ਸਮਝੌਤੇ ਹੋਏ ਹੋਏ ਨੇ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਆ ਚੱਲੀ ਜਾਂਦਾ। ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਪੋ, ਜਿੱਧਰ ਮਰਜ਼ੀ ਜਾਓ, ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ, ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ, ਕੋਈ ਸਕੂਲ ਨਹੀਂ ਬਣਾਉਣਾ ਅਸੀਂ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਰੀਏ ਫਿਰ? ਹੁਣ ਸਕੂਲ ਅਪਡੇਟ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਇਸ ਵਾਰ ਸਾਡੇ ਬੱਚੇ ਸੈਂਕੜਿਆਂ ਦੀ ਗਿਣਤੀ 'ਚ ਸਰਕਾਰੀ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ, ਪਿੰਡਾਂ ਦੇ ਬੱਚੇ ਬੱਚੀਆਂ J E E main, J E E advance, NEET, ਫੌਜ ਦੇ ਤੇ ਵੱਡੇ ਵੱਡੇ ਜਿਹੜੇ ਐਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ, ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ। ਇੱਕ ਬੱਚੀ ਆਈ, ਉਹਨੇ ਜੇਈ ਐਡਵਾਂਸ ਕਲੀਅਰ ਕੀਤਾ, ਦਿੜਬੇ ਤੋਂ ਹੈ, ਮੇਰੇ ਖਿਆਲ ਚ ਤੂਰ ਬੰਜਾਰਾ ਦਾ ਪਿੰਡ ਹੈ, ਦਿੜਬੇ ਦੇ ਨੇੜੇ। ਉਹਨੇ ਉਹਨੇ ਬੋਲ ਕੇ ਦੱਸਿਆ, ਇੱਥੇ ਆਈ ਸੀ, ਕਹਿੰਦੀ ਮੈਨੂੰ ਪਲੱਸ ਟੂ ਤੱਕ ਇਹ ਪਤਾ ਨਹੀਂ ਸੀ ਕਿ ਜੇ ਜੇਈ ਕੀ ਹੁੰਦਾ ਜੀ। ਫਿਰ ਮੈਨੂੰ ਜਦੋਂ ਪਤਾ ਲੱਗਿਆ, ਮੈਂ ਪੜ੍ਹਨ ਲੱਗੀ ਸਕੂਲ ਆਫ ਐਮੀਨੈਂਸ 'ਚ ਤੇ ਮੈਂ ਟੌਪ ਕਰ ਗਈ ਤੇ ਕਲੀਅਰ ਕਰ ਲਿਆ ਉਹਨੇ। ਮੌਕਾ ਤਾਂ ਦਿਓ ਨਾ, ਜਾਂ ਤਾਂ ਹੋਵੇ ਨਾ ਸਾਡੇ 'ਚ ਟੈਲੈਂਟ ਦੀ ਕਮੀ ਹੈ, ਮੌਕਾ ਹੀ ਨਹੀਂ ਦਿੰਦੇ ਸਾਨੂੰ। ਮੈਂ ਅੱਜ ਇਹ ਮੀਡੀਆ ਖੜਾ ਹੈ ਸਾਰਾ, ਮੈਂ ਕਹਿਣਾ ਇਹਨਾਂ ਦੇ ਜਵਾਕਾਂ 'ਚ ਕੋਈ ਟੈਲੈਂਟ ਨਹੀਂ ਹੈਗਾ, ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਹਾਂ ਅਸੀਂ, ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰ ਹਾਂ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾ ਦਿੰਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ, ਜੰਮਦੀ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ, ਕਦੇ ਉਹਨਾਂ ਨੇ ਗਰੀਬੀਆਂ ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ। ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਂਹ ਵਾਲੇ ਤੁਹਾਡੇ ਵਾਰਿਸ ਇਹ ਹੋਣਗੇ। ਸਾਡੇ ਬੱਚਿਆਂ ਤੋਂ ਤੁਸੀਂ ਲਿਆ ਕੇ ਦੇਖੋ, ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾਂ ਹੋਰ ਕੋਈ ਚਲਾ ਹੀ ਨਹੀਂ ਸਕਦਾ। ਇਹ ਪਹਿਲਾਂ ਮੈਨੂੰ ਕਹਿੰਦੇ ਰਹੇ, ਕਹਿੰਦੇ ਸਰਕਾਰ ਇਹਨਾਂ ਤੋਂ ਇੱਕ ਸਾਲ ਨਹੀਂ ਚੱਲਣੀ, ਜੋ ਸਾਲ ਚੱਲੇਗੀ ਕਹਿੰਦੇ ਦੋ ਸਾਲ ਤਾਂ ਪੂਰੇ ਕਰਦੇ ਨਹੀਂ ਇਹ, ਜੋ ਦੋ ਸਾਲ ਚੱਲ ਗਈ ਤੀਜਾ ਸਾਲ ਨਹੀਂ ਚੜ੍ਹਦਾ, ਤੀਜਾ ਵੀ ਹੋ ਗਿਆ, ਸਾਢੇ ਤਿੰਨ ਸਾਲ ਤੇ ਤਾਂ ਪੜਾਕਾ ਪੈ ਜਾਊਗਾ, ਸਾਢੇ ਤਿੰਨ ਵੀ ਹੋ ਗਏ, ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ ਇਹ, ਲੈ ਹੁਣ ਗਾਹਾਂ ਗਾਹਾਂ ਜਾਈ ਜਾਂਦੇ। ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦਿਓਗੇ ਕੋਈ। ਹੁਣ ਅਸੀਂ ਵੀ ਤਜਰਬੇਕਾਰ ਹੋ ਗਏ, ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ, ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ।
ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀ ਸਮਝੌਤੇ ਹੋਏ ਹੋਏ ਨੇ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਆ ਚੱਲੀ ਜਾਂਦਾ। ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਪੋ ਜਿੱਧਰ ਮਰਜ਼ੀ ਜਾਓ, ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ, ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ, ਕੋਈ ਸਕੂਲ ਨਹੀਂ ਬਣਾਉਣਾ ਅਸੀਂ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਰੀਏ ਫਿਰ? ਹੁਣ ਸਕੂਲ ਅਪਡੇਟ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਇਸ ਵਾਰ ਸਾਡੇ ਬੱਚੇ ਸੈਂਕੜਿਆਂ ਦੀ ਗਿਣਤੀ ਸਰਕਾਰੀ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ, ਪਿੰਡਾਂ ਦੇ ਬੱਚੇ ਬੱਚੀਆਂ, J E E main, J E E advance, NEET, ਫੌਜ ਦੇ ਤੇ ਵੱਡੇ ਵੱਡੇ ਜਿਹੜੇ ਐਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ, ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ। ਇੱਕ ਬੱਚੀ ਆਈ, ਉਹਨੇ ਜੇਈ ਐਡਵਾਂਸ ਕਲੀਅਰ ਕੀਤਾ, ਦਿੜਬੇ ਤੋਂ ਹੈ, ਮੇਰੇ ਖਿਆਲ ਚ ਤੂਰ ਬੰਜਾਰਾ ਦਾ ਪਿੰਡ ਹੈ, ਦਿੜਬੇ ਦੇ ਨੇੜੇ। ਉਹਨੇ ਉਹਨੇ ਬੋਲ ਕੇ ਦੱਸਿਆ, ਇੱਥੇ ਆਈ ਸੀ, ਕਹਿੰਦੀ ਮੈਨੂੰ ਪਲੱਸ ਟੂ ਤੱਕ ਇਹ ਪਤਾ ਨਹੀਂ ਸੀ ਕਿ ਜੇ ਜੇਈ ਕੀ ਹੁੰਦਾ ਜੀ। ਫਿਰ ਮੈਨੂੰ ਜਦੋਂ ਪਤਾ ਲੱਗਿਆ, ਮੈਂ ਪੜ੍ਹਨ ਲੱਗੀ ਸਕੂਲ ਆਫ ਐਮੀਨੈਂਸ 'ਚ ਤੇ ਮੈਂ ਟੌਪ ਕਰ ਗਈ ਤੇ ਕਲੀਅਰ ਕਰ ਲਿਆ ਉਹਨੇ। ਮੌਕਾ ਤਾਂ ਦਿਓ ਨਾ, ਜਾਂ ਤਾਂ ਹੋਵੇ ਨਾ ਸਾਡੇ 'ਚ ਟੈਲੈਂਟ ਦੀ ਕਮੀ ਹੈ, ਮੌਕਾ ਹੀ ਨਹੀਂ ਦਿੰਦੇ ਸਾਨੂੰ। ਮੈਂ ਅੱਜ ਇਹ ਮੀਡੀਆ ਖੜਾ ਹੈ ਸਾਰਾ, ਮੈਂ ਕਹਿਣਾ ਇਹਨਾਂ ਦੇ ਜਵਾਕਾਂ 'ਚ ਕੋਈ ਟੈਲੈਂਟ ਨਹੀਂ ਹੈਗਾ, ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਆ ਅਸੀਂ, ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰ ਆ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾ ਦਿੰਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ, ਜੰਮਦੀ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ, ਕਦੇ ਉਹਨਾਂ ਨੇ ਗਰੀਬੀਆਂ ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ। ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਂ ਵਾਲੇ ਤੁਹਾਡੇ ਵਾਰਿਸ ਇਹ ਹੋਣਗੇ। ਸਾਡੇ ਬੱਚਿਆਂ ਤੋਂ ਤੁਸੀਂ ਲਿਆ ਕੇ ਦੇਖੋ, ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾਂ ਹੋਰ ਕੋਈ ਚਲਾ ਹੀ ਨਹੀਂ ਸਕਦਾ। ਇਹ ਪਹਿਲਾਂ ਮੈਨੂੰ ਕਹਿੰਦੇ ਰਹੇ, ਕਹਿੰਦੇ ਸਰਕਾਰ ਇਹਨਾਂ ਤੋਂ ਇੱਕ ਸਾਲ ਨਹੀਂ ਚੱਲਣੀ, ਜੋ ਸਾਲ ਚੱਲੇਗੀ ਕਹਿੰਦੇ ਦੋ ਸਾਲ ਤਾਂ ਪੂਰੇ ਕਰਦੇ ਨਹੀਂ ਇਹ, ਜੋ ਦੋ ਸਾਲ ਚੱਲ ਗਈ ਤੀਜਾ ਸਾਲ ਨਹੀਂ ਚੜ੍ਹਦਾ, ਤੀਜਾ ਵੀ ਹੋ ਗਿਆ, ਸਾਢੇ ਤਿੰਨ ਸਾਲ ਤੇ ਤਾਂ ਪੜਾਕਾ ਪੈ ਜਾਊਗਾ, ਸਾਢੇ ਤਿੰਨ ਵੀ ਹੋ ਗਏ, ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ ਇਹ, ਲੈ ਹੁਣ ਗਾਹਾਂ ਗਾਹਾਂ ਜਾਈ ਜਾਂਦੇ। ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦਿਓਗੇ ਕੋਈ। ਹੁਣ ਅਸੀਂ ਵੀ ਤਜਰਬੇਕਾਰ ਹੋ ਗਏ, ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ, ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ।
ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ, ਮੈਂ ਲੋਕਾਂ ਵਾਲੇ ਪਾਸਿਓਂ ਬੋਲਦਾ ਸੀ। ਸਮਝੌਤੇ ਹੋਏ ਹੋਏ ਨੇ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਆ ਚੱਲੀ ਜਾਂਦਾ। ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਪੋ, ਜਿੱਧਰ ਮਰਜ਼ੀ ਜਾਓ, ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ, ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ, ਕੋਈ ਸਕੂਲ ਨਹੀਂ ਬਣਾਉਣਾ ਅਸੀਂ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਰੀਏ ਫਿਰ? ਹੁਣ ਸਕੂਲ ਅਪਡੇਟ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਇਸ ਵਾਰ ਸਾਡੇ ਬੱਚੇ ਸੈਂਕੜਿਆਂ ਦੀ ਗਿਣਤੀ ਸਰਕਾਰੀ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ, ਪਿੰਡਾਂ ਦੇ ਬੱਚੇ ਬੱਚੀਆਂ J E E main, J E E advance, NEET, ਫੌਜ ਦੇ ਤੇ ਵੱਡੇ ਵੱਡੇ ਜਿਹੜੇ ਐਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ, ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ। ਇੱਕ ਬੱਚੀ ਆਈ, ਉਹਨੇ ਜੇਈ ਐਡਵਾਂਸ ਕਲੀਅਰ ਕੀਤਾ, ਦਿੜਬੇ ਤੋਂ ਹੈ, ਮੇਰੇ ਖਿਆਲ ਚ ਤੂਰ ਬੰਜਾਰਾ ਦਾ ਪਿੰਡ ਹੈ, ਦਿੜਬੇ ਦੇ ਨੇੜੇ। ਉਹਨੇ ਉਹਨੇ ਬੋਲ ਕੇ ਦੱਸਿਆ, ਇੱਥੇ ਆਈ ਸੀ, ਕਹਿੰਦੀ ਮੈਨੂੰ ਪਲੱਸ ਟੂ ਤੱਕ ਇਹ ਪਤਾ ਨਹੀਂ ਸੀ ਕਿ ਜੇ ਜੇਈ ਕੀ ਹੁੰਦਾ ਜੀ। ਫਿਰ ਮੈਨੂੰ ਜਦੋਂ ਪਤਾ ਲੱਗਿਆ, ਮੈਂ ਪੜ੍ਹਨ ਲੱਗੀ ਸਕੂਲ ਆਫ ਐਮੀਨੈਂਸ 'ਚ ਤੇ ਮੈਂ ਟੌਪ ਕਰ ਗਈ ਤੇ ਕਲੀਅਰ ਕਰ ਲਿਆ ਉਹਨੇ। ਮੌਕਾ ਤਾਂ ਦਿਓ ਨਾ, ਜਾਂ ਤਾਂ ਹੋਵੇ ਨਾ ਸਾਡੇ 'ਚ ਟੈਲੈਂਟ ਦੀ ਕਮੀ ਹੈ, ਮੌਕਾ ਹੀ ਨਹੀਂ ਦਿੰਦੇ ਸਾਨੂੰ। ਮੈਂ ਅੱਜ ਇਹ ਮੀਡੀਆ ਖੜਾ ਹੈ ਸਾਰਾ, ਮੈਂ ਕਹਿਣਾ ਇਹਨਾਂ ਦੇ ਜਵਾਕਾਂ 'ਚ ਕੋਈ ਟੈਲੈਂਟ ਨਹੀਂ ਹੈਗਾ, ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਹਾਂ ਅਸੀਂ, ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰ ਹਾਂ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾ ਦਿੰਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ, ਜੰਮਦੀ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ, ਕਦੇ ਉਹਨਾਂ ਨੇ ਗਰੀਬੀਆਂ ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ। ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਹਾਂ ਵਾਲੇ ਤੁਹਾਡੇ ਵਾਰਿਸ ਇਹ ਹੋਣਗੇ। ਸਾਡੇ ਬੱਚਿਆਂ ਤੋਂ ਤੁਸੀਂ ਲਿਆ ਕੇ ਦੇਖੋ, ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾਂ ਹੋਰ ਕੋਈ ਚਲਾ ਹੀ ਨਹੀਂ ਸਕਦਾ। ਇਹ ਪਹਿਲਾਂ ਮੈਨੂੰ ਕਹਿੰਦੇ ਰਹੇ, ਕਹਿੰਦੇ ਸਰਕਾਰ ਇਹਨਾਂ ਤੋਂ ਇੱਕ ਸਾਲ ਨਹੀਂ ਚੱਲਣੀ, ਜੋ ਸਾਲ ਚੱਲੇਗੀ ਕਹਿੰਦੇ ਦੋ ਸਾਲ ਤਾਂ ਪੂਰੇ ਕਰਦੇ ਨਹੀਂ ਇਹ, ਜੋ ਦੋ ਸਾਲ ਚੱਲ ਗਈ ਤੀਜਾ ਸਾਲ ਨਹੀਂ ਚੜ੍ਹਦਾ, ਤੀਜਾ ਵੀ ਹੋ ਗਿਆ, ਸਾਢੇ ਤਿੰਨ ਸਾਲ ਤੇ ਤਾਂ ਪੜਾਕਾ ਪੈ ਜਾਊਗਾ, ਸਾਢੇ ਤਿੰਨ ਵੀ ਹੋ ਗਏ, ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ ਇਹ, ਲੈ ਹੁਣ ਗਾਹਾਂ ਗਾਹਾਂ ਜਾਈ ਜਾਂਦੇ। ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦਿਓਗੇ ਕੋਈ। ਹੁਣ ਅਸੀਂ ਵੀ ਤਜਰਬੇਕਾਰ ਹੋ ਗਏ, ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ, ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ।
ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ, ਮੈਂ ਲੋਕ।